ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਿਹੜੀ ਸਰਕਾਰ ਤੁਹਾਡੀ ਗਰੀਬੀ ਦੂਰ ਕਰ ਸਕਦੀ ਹੈ? ਦੋਸਤੋ, ਪਿਛਲੇ ਪਚੱਤਰ ਸਾਲਾਂ ਦੇ ਵਿੱਚ ਭਾਰਤ ਦੇਸ਼ ਨੂੰ ਆਜ਼ਾਦ ਹੋਏ ਹੋ ਗਏ ਹਨ। ਪਿਛਲੇ ਪਚੱਤਰ ਸਾਲਾਂ ਦੇ ਵਿੱਚ ਬਹੁਤ ਸਾਰੀ ਸਰਕਾਰਾਂ ਆਈਆਂ ਤੇ ਚਲੀਆਂ ਗਈਆਂ। ਕੀ ਕਿਸੇ ਨੇ ਲੋਕਾਂ ਦੀ ਗਰੀਬੀ ਦੂਰ ਕੀਤੀ ਹੈ? I think ਨਹੀਂ। ਸਿਰਫ ਪੰਜ ਕਿਲੋ ਅਨਾਜ ਦੇ ਕੇ ਲੋਕਾਂ ਦੀ ਗਰੀਬੀ ਦੂਰ ਕਰਨ ਦੀਆਂ ਗੱਲਾਂ ਹੋ ਰਹੀਆਂ ਹਨ। ਕੀ ਪੰਜ ਕਿਲੋ ਅਨਾਜ ਦੇ ਨਾਲ ਲੋਕਾਂ ਦੀ ਗਰੀਬੀ ਦੂਰ ਹੋ ਜਾਏਗੀ? I think ਬਿਲਕੁਲ ਨਹੀਂ। ਪੰਜ ਕਿਲੋ ਅਨਾਜ ਤਾਂ ਸਿਰਫ ਇੱਕ ਜੀਵਨ ਦਾ ਜਰੀਆ ਹੈ ਕਿ ਅਸੀਂ ਪੰਜ ਕਿਲੋ ਅਨਾਜ ਖਾ ਕੇ ਜੀ ਸਕੀਏ, ਨਾ ਕਿ ਮਰ ਨਾ ਜਾਈਏ। ਜੇਕਰ ਸਰਕਾਰ ਨੇ ਅਨਾਜ ਨਹੀਂ ਦਿੱਤਾ ਤਾਂ ਬਾਕੀ ਸਟੇਟ ਦੇ ਹਾਲਾਤ ਦੇਖ ਲਓ, ਕਈਆਂ ਦੇ ਇੰਨੇ ਬੁਰੇ ਹਨ ਹਨ ਕਿ ਉੱਥੇ ਭੁੱਖਮਰੀ, ਕੁਪੋਸ਼ਣ ਦੇ ਸ਼ਿਕਾਰ ਹੋ ਰਹੇ ਹਨ ਲੋਕ। ਦੋਸਤੋ, ਪੰਜ ਕਿਲੋ ਅਨਾਜ ਤਾਂ ਸਿਰਫ ਇੱਕ ਇਹਨਾਂ ਦਾ ਚੁਣਾਵੀ ਸਟੰਟ ਹੈ ਤਾਂ ਕਿ ਲੋਕ ਵੋਟ ਪਾਉਣ। ਅਗਰ ਲੋਕਾਂ ਨੂੰ ਕੋਈ ਲਾਲਚ ਨਾ ਦਿੱਤਾ ਗਿਆ ਤਾਂ ਲੋਕ ਵੋਟ ਕਿਉਂ ਪਾਉਣਗੇ? ਇਹਨਾਂ ਦੀ ਰੈਲੀਆਂ ਦੇ ਵਿੱਚ ਭੀੜ ਇਕੱਠੀ ਕਿੱਥੋਂ ਹੋਊਗੀ? ਲੋਕ ਇਹਨਾਂ ਨੂੰ ਕਿਉਂ ਚੂਜ਼ ਕਰਨਗੇ? ਅਗਰ ਲੋਕਾਂ ਨੂੰ ਕੋਈ ਵੀ ਲਾਲਚ ਨਹੀਂ ਦਿੱਤਾ ਤਾਂ ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ। ਅਸੀਂ ਤਾਂ ਪੰਜ ਕਿਲੋ ਅਨਾਜ ਲੈ ਕੇ ਹੀ ਖੁਸ਼ ਹੋ ਜਾਂਦੇ ਹਾਂ। ਕੀ ਕਦੇ ਕਿਸੇ ਨੇ ਕਿਸੇ ਵੀ ਪਾਰਟੀ ਦੇ ਲੀਡਰ ਨੂੰ ਜਾਂ ਕਿਸੇ ਪਾਰਟੀ ਨੂੰ ਸਵਾਲ ਕੀਤਾ ਹੈ, ਕੁਐਸਚਨ ਕੀਤਾ ਹੈ ਕਿ ਤੁਸੀਂ ਸਾਡੇ ਬੱਚਿਆਂ ਲਈ ਚੰਗੀ ਐਜੂਕੇਸ਼ਨ ਦਾ ਅਰੇਂਜਮੈਂਟ ਕਰੋ, ਚੰਗੇ ਟੀਚਰ ਪ੍ਰੋਵਾਈਡ ਕਰੋ, ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰੋ, ਜਿਹੜੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੈਸਿਲਿਟੀ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਕਰੋ, ਸਾਡੇ ਬੱਚਿਆਂ ਨੂੰ ਸਰਕਾਰੀ ਨੌਕਰੀ ਦਿਵੋ, ਰੁਜ਼ਗਾਰ ਦੇ ਸਾਧਨ ਪੈਦਾ ਕਰੋ? I think ਕਿਸੇ ਨੇ ਇਸ ਟੌਪਿਕ ਤੇ ਗੱਲ ਨਹੀਂ ਕੀਤੀ, ਕਿਉਂਕਿ ਅਸੀਂ ਤਾਂ ਪੰਜ ਕਿਲੋ ਅਨਾਜ ਲੈ ਕੇ ਹੀ ਖੁਸ਼ ਹੋ ਜਾਂਦੇ ਆ। ਪੰਜ ਕਿਲੋ ਅਨਾਜ ਸਰਕਾਰ ਆਪਣੀ ਜੇਬ ਚੋਂ ਨਹੀਂ ਦਿੰਦੀ ਦੋਸਤੋ। ਅਸੀਂ ਮਾਚਿਸ ਤੋਂ ਲੈ ਕੇ ਹਰ ਇੱਕ ਚੀਜ਼ ਤੱਕ ਗਵਰਨਮੈਂਟ ਨੂੰ ਟੈਕਸ ਦਿੰਨੇ ਆ। ਉਹ ਟੈਕਸ ਲੈ ਕੇ ਗਵਰਨਮੈਂਟ ਸਾਨੂੰ ਕੁਝ ਕੁ ਪੈਸੇ ਇਹਨਾਂ ਸਬਸਿਡੀਆਂ ਰੂਪ ਦੇ ਵਿੱਚ ਵਾਪਸ ਕਰ ਦਿੰਦੀ ਹੈ। ਮੰਨ ਲਓ ਅਸੀਂ ਸੌ ਰੁਪਏ ਦੀ ਕਣਕ ਲੱਤੀ, ਲੇਕਿਨ ਸਾਡੇ ਕੋਲੋਂ ਇੱਕ ਹਜ਼ਾਰ ਰੁਪਏ ਤੱਕ ਦਾ ਟੈਕਸ ਲਿਆ ਜਾਂਦਾ ਹੈ। ਸਿੱਧੇ ਰੂਪ 'ਚ ਨਹੀਂ, ਅਸਿੱਧੇ ਰੂਪ ਦੇ ਵਿੱਚ ਦੋਸਤੋ, ਉਹ ਆਪਾਂ ਨੂੰ ਪਤਾ ਨਹੀਂ ਲੱਗਦਾ। ਐਕਚੁਅਲੀ ਜੇ ਦੇਖੀਏ ਤਾਂ ਪੈਟਰੋਲ ਦੀ ਕੀਮਤ ਚਾਲੀ ਪੰਤਾਲੀ ਰੁਪਏ ਲੀਟਰ ਤੋਂ ਵੱਧ ਨਹੀਂ ਹੈਗੀ, ਲੇਕਿਨ ਸਾਨੂੰ ਪੈਟਰੋਲ ਇਸ ਸਮੇਂ ਹਿੰਦੁਸਤਾਨ ਦੇ ਵਿੱਚ ਸੌ ਰੁਪਏ ਲੀਟਰ ਮਿਲ ਰਿਹਾ ਹੈ। ਇੰਨਾ ਟੈਕਸ ਦੇ ਕੇ ਸਾਨੂੰ ਕੁਝ ਕੁ ਫੈਸਿਲਿਟੀਆਂ ਸਰਕਾਰਾਂ ਦੇ ਦਿੰਦੀਆਂ ਹਨ। ਰੁਜ਼ਗਾਰ ਦੀਆਂ ਗੱਲ ਨਹੀਂ ਕਰਦੀਆਂ, ਬੱਚਿਆਂ ਦੀ ਚੰਗੀ ਐਜੂਕੇਸ਼ਨ ਦੀ ਗੱਲ ਨਹੀਂ ਕਰਦੀਆਂ, ਚੰਗੀ ਹੈਲਥ ਸਹੂਲਤਾਂ ਦੀ ਗੱਲ ਨਹੀਂ ਕਰਦੀਆਂ, ਸਿਰਫ ਧਰਮ ਦੀ ਰਾਜਨੀਤੀ ਖੇਡਦੀਆਂ ਹਨ ਕੁਝ ਕੁ ਪਾਰਟੀਆਂ। ਲੋਕਾਂ ਨੂੰ ਜਾਤ ਪਾਤ ਧਰਮ ਦੇ ਨਾਂ ਤੇ ਵੰਡ ਕੇ ਵੋਟਾਂ ਲਈਆਂ ਜਾਂਦੀਆਂ ਹਨ। ਦੋਸਤੋ, ਚੈਨਲ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਦੋਸਤੋ, ਪੰਜ ਕਿਲੋ ਅਨਾਜ ਤਾਂ ਸਿਰਫ ਇੱਕ ਜੀਵਨ ਜੀਉਣ ਦਾ ਜਰੀਆ ਹੈ। ਜੀਣ ਦੇ ਲਈ ਤਾਂ ਅਸੀਂ ਗਾਵਾਂ, ਮੱਝਾਂ, ਬੱਕਰੀਆਂ ਵਗੈਰਾ ਆਦਿ ਪਾਲਦੇ ਹਾਂ, ਚਾਰਾ ਤਾਂ ਅਸੀਂ ਉਹਨਾਂ ਨੂੰ ਵੀ ਪਾਉਂਦੇ ਹਾਂ। ਦੋਸਤੋ ਦੋਸਤੋ ਕੋਈ ਵੀ ਸਰਕਾਰ ਗਰੀਬੀ ਦੂਰ ਨਹੀਂ ਕਰ ਸਕਦੀ। ਗਰੀਬੀ ਤਾਂ ਸਿਰਫ ਤੁਹਾਡੇ ਬੱਚੇ ਪੜ੍ਹ ਲਿਖ ਕੇ, ਰੁਜ਼ਗਾਰ ਤੇ ਲੱਗ ਕੇ, ਨੌਕਰੀ ਤੇ ਲੱਗ ਕੇ ਹੀ ਦੂਰ ਕਰ ਸਕਦੇ ਹਨ। ਇਸ ਲਈ ਵੋਟ ਸਿਰਫ ਉਸ ਪਾਰਟੀ ਨੂੰ ਦਿਓ ਜਿਹੜੀ ਤੁਹਾਡੀ ਸਿਹਤ ਸਹੂਲਤਾਂ ਦੀ ਗੱਲ ਕਰੇ, ਬੱਚਿਆਂ ਲਈ ਚੰਗੀ ਐਜੂਕੇਸ਼ਨ ਪ੍ਰੋਵਾਈਡ ਕਰੇ, ਰੁਜ਼ਗਾਰ ਦੇ ਸਾਧਨ ਪੈਦਾ ਕਰੇ, ਨਾ ਕਿ ਉਸ ਪਾਰਟੀ ਨੂੰ ਦਿਓ ਜਿਹੜੀ ਰਾਜਨੀਤੀ ਧਰਮ ਦੀ ਖੇਡੇ, ਲੋਕਾਂ ਨੂੰ ਜਾਤਾਂ ਪਾਤਾਂ ਵਿੱਚ ਵੰਡ ਕੇ ਵੋਟਾਂ ਲਵੇ। ਦੋਸਤੋ, ਤੁਸੀਂ ਆਪਣੇ ਘਰ ਦੀ ਅਰਥ ਵਿਵਸਥਾ ਵੱਲ ਧਿਆਨ ਦਿਓ ਕਿ ਇਹ ਕਿਵੇਂ ਚੱਲੂਗੀ ਵਧੀਆ ਤਰੀਕੇ ਦੇ ਨਾਲ, ਨਾ ਕਿ ਇਹਨਾਂ ਲੀਡਰਾਂ ਦੀ। ਇਹਨਾਂ ਦੀ ਨਾ ਚੱਲਦੀ ਰਹਿੰਦੀ ਹੈ, ਕਿਉਂਕਿ ਲੋਕਾਂ ਕੋਲ ਕੋਈ ਹੋਰ ਆਮਦਨ ਹੁੰਦੀ ਨਹੀਂ, ਹੈਂਡ ਟੂ ਮਾਊਥ ਨੇ। ਸੱਠ ਸੱਤਰ ਕਰੋੜ ਤੋਂ ਵੱਧ ਲੋਕ ਹੈਂਡ ਟੂ ਮਾਊਥ ਨੇ ਆਪਣੇ ਦੇਸ਼ ਦੇ ਵਿੱਚ। ਕੋਈ ਵੀ ਸਰਕਾਰ ਤੁਹਾਡੇ ਘਰ ਦੀ ਅਰਥ ਵਿਵਸਥਾ ਚੇਂਜ ਨਹੀਂ ਕਰ ਸਕਦੀ, ਸਿਰਫ ਤੁਹਾਡੇ ਬੱਚੇ ਹੀ ਪੜ੍ਹ ਲਿਖ ਕੇ ਚੇਂਜ ਕਰ ਸਕਦੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। Sidhu km wala T V, ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਸਾਰਿਆਂ ਦੋਸਤਾਂ ਦਾ, ਫੈਨਸ ਦਾ ਤਹਿ ਦਿਲੋਂ ਧੰਨਵਾਦ ਵੀਡੀਓ ਦੇਖਣ ਦੇ ਲਈ।